ਆ ਦੇਖੋ, ਆਬੂ ਰਾਜਾ ਕਿੱਥੇ ਬਿਠਾਇਆ ਹੋਇਆ। ਇਹ ਟਾਈਮ ਹੋ ਗਿਆ ਆਪਣਾ 10:30, 10:45 ਦਾ। ਇੱਧਰ ਮੈਂ ਨਾ ਆ ਲਾਈ ਹੈ ਕਿ ਧੂਫ, ਕਿਉਂਕਿ ਨਾ ਮੈਨੂੰ ਅਗਰਬੱਤੀ, ਮੈਨੂੰ ਇਹਦੀ ਖੁਸ਼ਬੂ ਇੰਨੀ ਸੋਹਣੀ ਲੱਗਦੀ ਆ, ਹਰ ਇੰਨਾ ਵਧੀਆ ਲੱਗਦਾ। ਤੇ ਇੱਧਰ ਆਪਾਂ ਰੱਖ ਲਿਆ ਦੁੱਧ, ਚਾਹ ਆਪਣੀ ਰਿੱਝ ਰਹੀ ਆ ਸ਼ੱਕਰ ਵਾਲੀ। ਤੇ ਮੈਂ ਹੁਣ ਨਾ ਰੋਜ਼ ਨਵੇਂ ਫੋਨ 'ਚ ਵੀਡੀਓ ਬਣਾਉਂਦੀ ਆ, ਮੈਨੂੰ ਬਹੁਤ ਵਧੀਆ ਲੱਗਦਾ ਨਵੇਂ ਫੋਨ 'ਚ ਵੀਡੀਓ। ਅੱਜ ਦੂਈ ਵੀਡੀਓ ਬਣ ਰਹੀ ਆ ਮੇਰੀ, ਪਹਿਲੀ ਆਪਣੀ ਪਾਟ ਤੇ ਪਈ ਸੀ। ਇੱਧਰ ਸ਼ੱਕਰ ਖਾ ਕੇ ਹਟਿਆ, ਦੇਖੋ ਇਹਦੇ ਮੂੰਹ ਤੇ, ਆ ਦੇਖੋ ਸ਼ੱਕਰ ਲਾਈ ਬੈਠਾ, ਬੁੱਲ ਕੱਢ ਕੇ ਦਿਖਾ ਰਿਹਾ। ਹਰਾਮੀ ਬਹੁਤ ਹੈ ਮੇਰਾ ਪੁੱਤ, ਮੇਰਾ ਪੁੱਤ ਹਰਾਮੀ ਬਹੁਤ ਆ। ਜੀ ਆਪਾਂ ਪਾ ਦਈਏ ਦੁੱਧ, ਆਪਣੀ ਚਾਹ ਜਿਹੜੀ ਹੈ ਉਹ ਰਿੱਝ ਰਿੱਝ ਕੇ ਪਾਗਲ ਹੋ ਚੁੱਕੀ ਆ। ਦੁੱਧ ਪਾ ਦਈਏ। ਚਲੋ ਜੀ, ਆਪਣੀ ਬਣ ਗਈ ਚਾਹ, ਰਿੱਝੇ ਦੇ ਬਸ ਆਪਾਂ ਸਾਰਿਆਂ ਨੂੰ ਦੇ ਦੇਣੀ। ਤੇ ਆ ਨਾ ਅਗਰਬੱਤੀ ਲਾ ਕੇ ਬਹੁਤ ਵਧੀਆ ਫੀਲ ਜਿਹਾ ਹੁੰਦਾ, ਬਹੁਤ ਵਧੀਆ ਲੱਗਦਾ। ਤੁਸੀਂ ਵੀ ਲਾਇਆ ਕਰੋ। ਤੇ ਹੁਣ ਹੌਲੀ ਹੌਲੀ ਆਪਾਂ ਬਸ ਘਰ ਦੀ ਥੋੜ੍ਹੀ ਥੋੜ੍ਹੀ ਕਰਕੇ ਰੋਜ਼ ਸਫਾਈ ਕਰ ਦੇਣੀ, ਤਾਂ ਕਿ ਜਲਦੀ ਖਤਮ ਹੋ ਜਾਏ ਆਪਣੀ ਸਫਾਈ। ਆ ਦੇਖੋ, ਆ ਦੇਖੋ, ਆ ਦੇਖੋ, ਇੰਨਾ ਧੂਪ ਦੀ ਉਹਨੂੰ ਖੁਸ਼ਬੂ ਨੂੰ ਨਾ ਐਵੇਂ ਐਵੇਂ ਉਡਾ ਰਿਹਾ ਹੈ, ਆਪਣੇ ਕੀ ਨਹੀਂ ਕਰ ਰਿਹਾ ਹੈ। ਦੇਖੋ, ਕਰ ਕਰ, ਉਹ ਦੇਖੋ, ਉਹ ਦੇਖੋ।
ਕੱਲ੍ਹ ਮੈਂ ਤੇਰੇ ਪਾਪੇ ਦਾ ਸੂਟ ਦੇ ਕੇ ਗਈ ਆ, ਮੈਂ ਕਿਹਾ ਉੱਥੇ ਦੇ ਸੂਟ ਲੈ ਜਾ। ਆਲੇ ਦੁਆਲੇ ਦੇਖਿਆ ਨਹੀਂ, ਬੈੱਡਾਂ ਪਰ ਵੀ ਦੇਖਿਆ ਸੂਟ।
ਮੈਂ ਉੱਪਰ ਧਰ ਆਈ ਤੀ ਸਾਰੇ ਕੱਪੜੇ, ਅਲਮਾਰੀ 'ਚ ਧਰ ਕੇ ਆਈ ਤੀ।
ਉਹ ਮੈਂ ਕਹਿਣ ਲੱਗੀ ਸੀ ਵੀ ਅਲਮਾਰੀ ਮਾ ਦੇਖਿਆ, ਮੈਂ ਕਿਹਾ ਕਹੂਗੀ।
ਜੂ ਵੀ ਤਾਂ ਖਾਂਦਾ ਨਹੀਂ।
ਉਹ ਨਹੀਂ ਖਾਂਦਾ। ਮੈਂ ਸਵੇਰੇ ਫਿਰ ਤਾਂ ਹੀ ਕਹਿ ਰਹੀ ਵੀ ਕੜ੍ਹੀ ਕਰੂੰਗੀ ਤੇ ਲੈ ਕੇ ਨਹੀਂ ਜਾਂਦਾ ਫਿਰ ਸਕੂਲ 'ਚ।
ਕੀ?
ਪੇਠਾ ਨਹੀਂ ਲੈ ਕੇ ਜਾਂਦਾ ਉਹ ਸਕੂਲ 'ਚ।
ਅੱਛਾ।
ਕੜ੍ਹੀ ਸਵੇਰੇ ਕਰ ਲੂੰਗੀ।
ਹਾਂ।
ਆ ਪੇਠਾ ਚੱਲ ਹੁਣ ਤਾਂ ਜਿਵੇਂ ਤਿਵੇਂ ਉਹ ਸਾਰ ਲੈਂਦਾ ਏ ਸ਼ਾਮ ਨੂੰ ਤਾਂ, ਸਵੇਰੇ ਨਹੀਂ ਸਾਰਦਾ, ਫਿਰ ਸਵੇਰੇ ਸਕੂਲ 'ਚ ਜਾਣੀ ਹੁੰਦੀ ਹੈ।
ਰੋਟੀ ਖਾਈ ਵੀ ਨਹੀਂ ਜਾਂਦੀ।
ਹੋਰ ਉੱਥੇ ਫਿਰ ਐਈਂ ਲਾ ਲਾ ਕੇ ਰੋਟੀਆਂ ਖਾਂਦਾ ਸਕੂਲ 'ਚ।
ਨਾ, ਚਟਣੀ ਪਈ ਆ।
ਉਹ ਤਾਂ ਮੈਂ ਉਹ 'ਚ ਹੜਾਤੀ। ਉਹ ਬਾਸੀ ਕੋਈ ਖਾਂਦਾ ਤਾਂ ਹੈ ਨਹੀਂ, ਇੰਨੀ ਚਟਣੀ ਤੀ।
ਮੈਂ ਤਾਂ ਹੀ ਕੁੱਟੀ ਤੀ।
ਇਹਨੇ ਤਾਂ ਹੀ ਕਟਾਈ ਦੀ ਵੀ ਦੋ ਦਿਨ ਖਾ ਲੈਣਗੇ।
ਦੋ ਦਿਨ ਥੋੜੋ ਕਿਹਾ।
ਕੌਣ? ਸਭ ਤੋਂ ਪਹਿਲਾਂ ਬਾਸੀ ਚਟਣੀ ਨੂੰ ਬੀਬੀ ਮਨਾ ਕਰਦੀ ਹੈ, ਕਹਿੰਦੀ ਮੈਂ ਨਹੀਂ ਖਾਣੀ ਹੈਗੀ, ਬਾਸੀ ਆ।
ਹਾਂ, ਮੈਂ ਤਾਂ ਖਾਂਦੀ।
ਫਿਰ ਹੋਰ ਕੌਣ ਖਾਂਦਾ?
ਮੈਂ ਕਿਹਾ ਤੂੰ ਜੂ ਵੀ ਖਾ ਲੈਂਦਾ।
ਲੈ, ਬਾਸੀ ਚਟਣੀ ਹੁਣ ਥੋੜ੍ਹੀ ਜਿਹੀ ਤਾਂ ਉਹ ਤਾਂ ਤਾਜ਼ੀ ਕੁੱਟ ਹੋ ਜੂਗੀ। ਗਠੇ ਹੁੰਦੇ ਨੇ ਉਹ ਤਾਂ।
ਗਠੇ ਹੀ ਨੇ ਤਾਂ।
ਹੈ ਤਾਂ ਗਠੇ ਨੇ, ਪਰ ਉਹ ਚੱਜ ਨਾਲ ਤੜਕੀ ਵੀ ਨਹੀਂ ਤੀ।
ਉਹ ਵੀ ਵਿੱਚ ਬੜਾ ਸਿੱਧੀ ਜੋ ਭੁੰਨਣੇ।
ਪਾਣੀ ਪਾਣੀ ਛੱਡ ਰਹੇ ਤੇ ਗਠੇ, ਹਜੇ ਤਾਂ ਭੁੰਨੀ ਓ ਨਹੀਂ ਹੋਈ ਤੀ। ਉਹ ਤਾਂ ਬਸ ਐਵੇਂ ਤੀ ਵੀ ਜਿਵੇਂ ਬਸ ਤੇਲ ਪਾ ਕੇ, ਪਤਾ ਨਹੀਂ ਘੀ ਪਾ ਕੇ, ਬਸ ਸਿੱਟ ਕੇ ਜਦੇ ਗੈਸ ਬੰਦ ਕਰਤਾ ਬਸ। ਉਹ ਪਾਣੀ ਛੱਡ ਰਹੀ ਤੀ, ਫਿਰ ਮੈਂ ਉਹ 'ਚ ਹੜਾਤੀ।
ਗਠੇ ਖਾ ਆਇਆ ਕੱਲ੍ਹ।
ਸਿੰਕ 'ਚ ਹੜਾਤੀ।
ਇਹਨੇ ਗਠਿਆਂ ਦੀ ਦਾਲ ਸਬਜ਼ੀ ਖਾਇਆ ਆ ਸਾਰੇ।
ਗਠੇ ਤਾਂ ਖਾਂਦਾ, ਗਠੇ ਭੁੰਨੇ ਹੋਏ ਸਬਜ਼ੀ ਤਾਂ ਖਾਂਦਾ ਉਹ।
ਮੈਂ ਕਿਹਾ ਸੀ, ਮੈਂ ਗਠੇ ਸਬਜ਼ੀ ਦੇ ਦੇ, ਕਹਿੰਦਾ ਹਾਂ।
ਦੁਪਹਿਰ ਦੇ ਵੱਜ ਗਏ 3।
ਫਿਰ ਭਾਜੀ ਗੱਲ ਕਰਦੇ ਆ, ਸਬਜ਼ੀਆਂ ਸਾਰੀਆਂ ਮਹਿੰਗੀਆਂ ਹੋ ਗਈਆਂ।
ਪੇਠਾ ਵੀ ਕਹਿੰਦੇ ਮਹਿੰਗਾ। ਸ਼ਿਮਲਾ ਮਿਰਚ ਕਹਿ ਉਹ ਗੋਪੀ ਮੰਮੀ।
ਕੌਣ?
ਕਹਿੰਦੀ 140 ਨੂੰ ਦੇ ਦਿਓ ਕਿਲੋ।
ਅੱਛਾ।
ਪੇਠਾ ਕਹਿੰਦੇ
ਸ਼ਿਮਲਾ ਮਿਰਚ।
ਪੇਠਾ ਪਾ ਤੇਰੀ ਭਾਬੀ ਦੇ ਦੇ।
ਥੋੜੀ ਜਿਹੀ ਹੋਈ ਤੀ ਫਿਰ ਉਹਨੂੰ ਵੀ ਪੇਠੇ ਦੀ ਓ ਪਸੰਦ ਹੈ।
ਨਾ ਮੈਨੂੰ ਕਹਿੰਦਾ ਸੀ, ਕਹਿੰਦਾ ਮੈਨੂੰ ਥੋੜਾ ਜਿਹਾ ਪੇਠਾ ਹੀ ਦੇ ਦੇ ਮੈਨੂੰ ਤਾਂ।
ਉਹਨੂੰ ਪੇਠੇ ਦੀ ਪਸੰਦ ਹੈ, ਉਹ ਆਪਦੀ ਕੋਲੀ ਲੈ ਆਇਆ, ਗਰਮ ਕਰਕੇ ਸਾਰੀ ਖਾ ਗਿਆ।
ਤਾਂ ਇਹ ਤਾਂ ਮੈਂ ਦੇਖਦੀ ਸੀ ਮੈਂ ਪੇਠਾ।
ਫਿਰ ਜੇ ਫੁੱਫੜ ਪਹਿਲਾਂ ਦੱਸਦਾ ਫਿਰ ਮੈਨੂੰ ਪਤਾ ਨਹੀਂ ਦਾ ਨਾ, ਫਿਰ ਮੈਂ ਸਾਰੀ ਉਹਨੂੰ ਦੇਤੀ ਪੇਠੇ ਦੀ, ਉਹ ਤਾਂ ਸਾਰੀ ਉਹ ਖਾ ਗਿਆ। ਤੇ ਆਪਾਂ ਜਾ ਰਹੇ ਹੁਣ ਚੁੱਲ੍ਹੇ ਤੇ ਅੱਗ ਬਾਲਣ, ਅੰਦਰਲੇ ਚੁੱਲ੍ਹੇ ਤੇ ਹੀ ਬਾਲਾਂਗੇ। ਹੁਣ ਆ ਸਾਰੀ ਜਿਹੜੀ ਸੁਆਹ ਹੈ ਇਹਨੂੰ ਚੱਕ ਕੇ ਪਹਿਲਾਂ ਤਸਲੇ 'ਚ ਕੱਢ ਦਈਏ। ਉੱਪਰ ਲੱਗ ਰਿਹਾ ਫੋਨ, ਕਿਉਂਕਿ ਨਵਾਂ ਫੋਨ ਹੈ ਨਾ, ਜੇ ਫੋਨ ਨਾਲ ਦੂਜੀ ਵੀਡੀਓ ਬਣਨ ਲੱਗੀ ਆ ਤਾਂ ਕਰਕੇ ਉੱਪਰ ਲੱਗ ਰਿਹਾ।
ਸਫਾਈ ਵੀ ਬਹੁਤ ਆ ਫੋਨ 'ਚ।
ਫਿਰ ਹੈਗਾ ਵੀ ਨਾ 13 ਹੈ, 13 ਪ੍ਰੋ ਨਹੀਂ ਹੈਗਾ, ਬੈਠ 13 ਪ੍ਰੋ ਨਹੀਂ ਹੈਗਾ, 13 ਹੈ ਕਹਿੰਦਾ। ਬਸ ਤੁਹਾਡੀ ਕਿਰਪਾ ਰਹੀ ਤਾਂ ਆਪਾਂ 13 ਪ੍ਰੋ ਮੈਂ ਨਾ ਸੌਰੀ ਇਹ ਤੋਂ ਵੀ ਵੱਡਾ ਲਵਾਂਗੇ। ਬਸ ਜਲਦੀ ਜਲਦੀ ਸਬਸਕ੍ਰਾਈਬਰ ਕਰ ਦਿਓ, 12 ਤੋਂ 13,000 ਕਰ ਦਿਓ ਜਲਦੀ ਤੋਂ ਜਲਦੀ ਸਾਰੇ। ਜਲਦੀ ਤੋਂ ਜਲਦੀ ਸਪੋਰਟ ਕਰੋ ਤੇ ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ ਜਿਹੜੇ ਚੈਨਲ ਤੇ ਨਵੇਂ ਆ। ਤੇ ਚੈਨਲ ਨੂੰ ਨਾ ਜਿਹੜੇ ਵਿੱਚ ਵਿੱਚ ਨੂੰ ਅਨਸਬਸਕ੍ਰਾਈਬ ਕਰ ਦਿੰਦੇ ਨੇ ਕਈ ਵਾਰ, ਉਹ ਨਾ ਕਰਿਆ ਕਰੋ ਪਲੀਜ਼, ਕਿਉਂਕਿ ਦੋ ਵੱਧਦੇ ਨੇ ਤਾਂ ਦੋ ਘੱਟ ਵੀ ਜਾਂਦੇ ਨੇ। ਅੱਜ ਨਾ ਮੈਂ ਜਦ ਵੀ ਹਮੇਸ਼ਾ ਸਬਜ਼ੀ ਬਣਾਉਂਦੀ ਹਾਂ ਤਾਂ ਸਾਰੇ ਕਹਿੰਦੇ ਨੇ ਪਹਿਲਾਂ ਤੁਸੀਂ ਸੁਆਹ ਕੱਢ ਕੇ ਨਾ ਕਿਸੇ ਬਾਲਟੀ 'ਚ ਕਰ ਲਿਆ ਕਰੋ ਜਾਂ ਤਸਲੇ 'ਚ। ਹੁਣ ਮੈਂ ਨਾ ਇਹਦੇ 'ਚ ਕੱਢ ਰਹੀ ਹਾਂ, ਇਹ ਟੁੱਟਿਆ ਹੋਇਆ ਪਰ ਫਿਰ ਵੀ ਮੈਂ ਕੱਢ ਲਾਂ। ਹੁਣ ਅਸੀਂ ਬਸ ਥੋੜੇ ਆਪਣਾ ਜਿਵੇਂ ਤੀਆਂ ਮੌਸਮ ਹੈ ਨਾ ਹੋਆ ਤੇ ਸਾਉਣ ਵੀ ਚੜਨ ਵਾਲਾ, ਤੇ ਆਪਾਂ ਹੁਣ ਥੋੜੇ ਕੁ ਦਿਨਾਂ 'ਚ ਤਾਂ ਹਜੇ ਪਏ ਆ, ਟਾਈਮ ਤਾਂ ਪਿਆ ਚਲੋ, ਪਰ ਐ ਵੀ ਤੀਆਂ ਮਨਾਉਣ ਦੀਆਂ ਤਿਆਰੀਆਂ ਸ਼ੁਰੂ ਕਰਦੇ ਆ, ਦੇਖਦੇ ਆ ਕਦੋਂ ਮਨਾਉਣੀਆਂ ਨੇ, ਕਿਉਂਕਿ ਅੱਜ ਕੱਲ ਮੀਂਹ ਨੇ ਵੀ ਹੁਣ ਤਾਂ ਇੰਨੀ ਠੰਡ ਕਰਤੀ ਹੈ ਨਾ, ਵਧੀਆ ਮੀਂਹ ਠੰਡਾ ਰਹੇ ਨਾ ਮੌਸਮ, ਜਾਂ ਤੀਆਂ ਮਨਾਉਣੀਆਂ ਨਾ ਮੌਸਮ ਐਨ ਵਧੀਆ ਰਹੇ।
ਹੋਰ
ਜਿਵੇਂ ਉਦੋਂ ਜੱਸੀ ਦੀਦੀ ਉਹਨਾਂ ਦੇ ਪਾਠ ਤੇ ਗਏ ਸੀਗੇ ਹਨਾ, ਤੇ ਨਾ ਮੈਂ ਕਈ ਦਿਨ ਹੋ ਗਏ ਕਮੈਂਟਾਂ ਦਾ ਕਿਸੇ ਦਾ ਰਿਪਲਾਈ ਨਹੀਂ ਦੇ ਪਾਈ ਤੀ। ਸਾਰਿਆਂ ਨੇ ਮੈਨੂੰ ਨਵੇਂ ਫੋਨ ਦੀ ਵਧਾਈਆਂ ਵੀ ਦਿੱਤੀਆਂ ਤੇ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ। ਤੁਹਾਡੇ ਪਿਆਰ ਔਰ ਸਾਥ ਦੀ ਵਜ੍ਹਾ ਤੇ ਲੈ ਪਾਈ ਹਾਂ ਤੇ ਤੁਹਾਡੇ ਪਿਆਰ ਦੀ ਸਾਥ ਦੀ ਵਜ੍ਹਾ ਤੇ ਅੱਗੇ ਅਗਲਾ ਫਿਰ 4-5 ਸਾਲਾਂ ਤੱਕ, ਹੁਣ ਹਜੇ ਨਹੀਂ 4-5 ਸਾਲਾਂ ਤੱਕ। ਅਸੀਂ ਨਾ ਇੱਧਰ ਮੀਂਹ ਮੂੰਹ ਕਰਕੇ ਨਾ ਸਾਰਾ ਸਮਾਨ ਇੱਧਰ ਰੱਖ ਦਿੰਦੇ ਆ, ਥੱਲੇ ਥੁੱਲੇ ਸਾਰਾ ਢੱਕ ਦਿੰਦੇ ਆ, ਕਿਉਂਕਿ ਇੱਧਰ ਮੱਝਾਂ ਤਾਂ ਬੰਨਦੇ ਨਹੀਂ ਹੈਗੇ, ਤਾਂ ਕਰਕੇ ਸਾਰਾ ਸਮਾਨ ਇੱਧਰ ਰੱਖ ਦਿੰਦੇ ਆ।
ਕਈ ਦਿਨ ਹੋ ਗਏ ਸਾਡੇ ਬਾਹਰਲੇ ਚੁੱਲ੍ਹੇ 'ਚ ਨਾ ਅੱਗ ਨਹੀਂ ਬਲ ਰਹੀ, ਅੰਦਰੇ ਬਾਲਦੇ ਆ। ਮੀਂਹ ਕਰਕੇ ਫਿਰ ਐ ਹੁੰਦਾ ਉਹ ਗਿੱਲਾ ਹੋ ਜਾਂਦਾ, ਨਵਾਂ ਬਣਾਇਆ ਹੋਇਆ ਖਰਾਬ ਹੋ ਕੇ ਫਿਰ ਫੁੱਟ ਜਾਂਦਾ ਏ। ਬਸ ਹੁਣ ਤਾਂ ਉਮੀਦ ਆ ਵੀ ਹਮੇਸ਼ਾ ਪੋਜ਼ਿਟਿਵ ਵੀਡੀਓ ਬਣਨ, ਵਧੀਆ ਵਧੀਆ ਘੈਂਟ ਘੈਂਟ ਸੋਹਣੀਆਂ ਸੋਹਣੀਆਂ ਬਣਨ, ਕਿਉਂਕਿ ਕਿਸੇ ਨੇ ਮੇਰਾ ਚੈਨਲ ਚੱਕਣ ਦੀ ਕੋਸ਼ਿਸ਼ ਕੀਤੀ ਸੀ, ਆਪਾਂ ਉਹਨਾਂ ਨੂੰ ਹੀ ਚੱਕਤਾ। ਕਿਸੇ ਨੇ ਮੇਰਾ ਚੈਨਲ ਡਿਲੀਟ ਕਰਾਉਣ ਦੀ ਕੋਸ਼ਿਸ਼ ਕੀਤੀ ਸੀ, ਆਪਾਂ ਉਹਨਾਂ ਨੂੰ ਹੀ ਡਿਲੀਟ ਕਰਤਾ। ਚਲੋ ਬਹੁਤ ਵਧੀਆ, ਆਪਣਾ ਅੱਗੇ ਅੱਗੇ ਮਿਹਨਤ ਆਪਾਂ ਖੂਬ ਰੰਗ ਲਿਆਊਗੀ, ਖੂਬ ਸਬਸਕ੍ਰਾਈਬਰ ਵਧਣ, ਖੂਬ ਅੱਗੇ ਵਧਾਂ ਮੈਂ, ਤਾਂ ਕਿ ਅੱਧੀ ਅੱਧੀ ਤਾਂ ਨਹੀਂ। ਦੇਖੋ ਜਿਹੜੇ ਮੈਨੂੰ ਐ ਗੱਲ ਨਹੀਂ ਹੈਗੀ, ਜਿਹੜੇ ਦੇਖਦੇ ਨੇ ਨਾ ਵੀਡੀਓ ਬਹੁਤ ਪਿਆਰ ਕਰਦੇ ਨੇ, ਪਰ ਵਿੱਚ ਵਿੱਚ ਨਾ ਜਿਹੜੇ ਦੇਖਦੇ ਨੇ ਉਹ ਪਿਆਰ ਨਹੀਂ, ਉਹ ਨਫ਼ਰਤ ਕਰਦੇ ਨੇ, ਪਰ ਨਫ਼ਰਤ ਕਰਦੇ ਨੇ ਪਰ ਫਿਰ ਵੀ ਦੇਖਦੇ ਨੇ, ਹਨਾ?
ਹੂੰ।
ਏਡੀ ਵੱਡੀ ਉਹ ਆ, ਇਹਦਾ ਮਤਲਬ ਉਹ ਪਿਆਰ ਕਰਦੇ ਆ, ਨਫ਼ਰਤ ਨਹੀਂ ਕਰਦੇ ਹੈਗੇ, ਕਿਉਂਕਿ ਰੋਜ਼ ਮੈਨੂੰ ਦੇਖਦੇ ਆ ਉਹ। ਬਸ ਵਾਹਿਗੁਰੂ ਕਰੇ ਹੁਣ ਸਾਡੀ ਲਾਈਫ 'ਚ ਹਮੇਸ਼ਾ ਸਾਰਾ ਕੁਝ ਠੀਕ ਰਹੇ।
ਲਿਆ ਕੀ ਮੈਂ ਹੁਣ ਕੁੰਜੇ ਰੱਖ ਕੇ ਭੁੱਲ ਗਿਆ।
ਨਾ।
ਕਾਹਦੀ ਕੁੰਜੀ?
ਵਰਦੀ ਦੀ।
ਪਾਣੀ ਡੋਲ ਤਾ।
ਨਾ ਪਾਣੀ
ਡੋਲ ਦੋ ਪਾਣੀ। ਜੇ ਆਪਾਂ ਤੜਕਾ ਲਾ ਲਈਏ, ਬਾਹਲੀਆਂ ਗੱਲਾਂ ਨਾ ਕਰਦੇ ਹੋਏ ਛੇਤੀ ਛੇਤੀ ਤੜਕਾ ਲਾ ਲਈਏ। ਬੱਦਲਵਾਈ ਬਹੁਤ ਹੋ ਰਹੀ ਆ, ਮੀਂਹ ਵੀ ਆਊਗਾ ਮੈਨੂੰ ਲੱਗਦਾ ਰਾਤ ਨੂੰ ਆਊਗਾ।
ਹਾਂ, ਬੱਦਲ ਹੋ ਰਿਹਾ
ਬਹੁਤ। ਇੱਧਰ ਚੰਡੀਗੜ੍ਹ ਕਿ ਨਹੀਂ ਮੀਂਹ ਕਹਿੰਦੇ 2 ਦਿਨ ਹੋ ਗਏ ਲਗਾਤਾਰ ਪੈਂਦੇ ਨੇ।
ਉਹ ਪਤਾ ਨੀ ਕਿ ਪਤਾ ਨੀ ਕਿੱਥੇ ਰੱਖ ਕੇ ਭੁੱਲ ਗਿਆ।
ਪਹਿਲਾਂ ਨਹੀਂ ਖਾਂਦੀਆਂ ਤੇ ਪਹਿਲਾਂ ਵਿੱਚ ਨੂੰ ਰੋਕੀਆਂ ਤੀਆਂ।
ਨਾ ਨਾ, ਖਾ ਲੈਣਗੀਆਂ।
ਲੱਗ ਰਿਹਾ ਛੱਡਣ।
ਕਿਆ?
ਤੇਰੀ ਕਹਿੰਦਾ ਖਾਣ ਲੱਗ ਗਈਆਂ।
ਅੱਛਾ।
ਪਹਿਲਾਂ ਘੱਟ ਗਈਆਂ ਤੇ ਖਾਣ।
ਲੋ ਜੇ ਟਾਈਮ ਹੋ ਗਿਆ ਹੁਣ ਇੱਧਰ ਧਾਰਾਂ ਚੋਣ ਦਾ, 5 ਵੱਜਣ ਵਾਲੇ ਆ, ਬਸ ਹੁਣ ਧਾਰਾਂ ਚੋਣੀਆਂ ਨੇ, ਆਰਾਮ ਨਾਲ ਬੈਠੀਆਂ ਨੇ। ਲਓ ਜੀ ਆਪਾਂ ਤੜਕਾ ਦਿਆ ਭੁੰਨ ਤੇ ਹੁਣ ਲੂਣ ਮਿਰਚ ਪਾ ਦਈਏ। ਮੈਂ ਨਾ ਪਾਣੀ ਨਹੀਂ ਪਾਉਂਦੀ ਕਿਉਂਕਿ ਨਾ ਪਾਣੀ 'ਚ ਪੇਠਾ ਪਹਿਲਾਂ ਹੀ ਭਿਓ ਰੱਖਿਆ ਸੀ, ਫਿਰ ਉਹ ਪਾਣੀ ਛੱਡ ਜਾਂਦਾ, ਜਮੀ ਨਾ ਘੁਲ ਜਾਂਦਾ ਏ। ਇਸ ਕਰਕੇ ਸਿੱਧਾ ਚੱਕ ਕੇ ਪੇਠਾ ਹੀ ਪਾ ਦੇਣਾ। ਆ ਦੇਖੋ ਪਾਣੀ ਹੁਣ ਦੂਜੇ ਲੋਟ ਪਾਉਣਾ ਪਊਗਾ। ਪੇਠਾ ਪੀਲਾ ਪਿਆ ਦੇਖੋ, ਜਮਾ ਹੀ ਪੀਲਾ, ਬਹੁਤ ਵਧੀਆ ਬਣਦਾ ਏ। ਸਾਡੇ ਐਤਕੀ ਪੇਠਿਆਂ ਨੇ ਕੰਮ ਸਾਰਤਾ ਬਾਈ।
ਲੋ ਜੀ, ਪੇਠਾ ਧਰਤਾ। ਹੁਣ ਮੈਂ ਢੱਕਣ ਧਰ ਕੇ ਨਾ ਬਸ ਢੱਕ ਕੇ ਧਰ ਦੇਣਾ ਹੈ, ਹਲਕੀ ਜਿਹੀ ਅੱਗ ਤੇ ਆਪੇ ਬਣ ਜੂਗਾ। ਮਿੱਠਾ ਵੀ ਬਸ ਮੈਂ 5 ਮਿੰਟ ਤੱਕ ਮਿੱਠਾ ਪਾ ਦੇਣਾ, ਕਿਉਂਕਿ ਬਹੁਤ ਛੇਤੀ ਬਣਦਾ ਹੈ, ਬਹੁਤ ਜ਼ਿਆਦਾ। ਫਿਰ ਤਾਂ ਘੁਲੀ ਜਾਂਦਾ, ਕੜਾਹ ਬਣ ਜਾਂਦਾ ਹੈ। ਲਓ ਜੀ, ਹੁਣ ਆਪਾਂ ਪਾ ਦਈਏ ਸ਼ੱਕਰ। ਥੋੜੀ ਜਿਹੀ ਪਾਈ ਆ, ਥੋੜੀ ਜਿਹੀ ਮੈਂ ਪਹਿਲਾਂ ਪਾਈ ਤੀ, ਮੈਨੂੰ ਨਾ ਫਿਰ ਸ਼ੱਕਰ ਘੱਟ ਲੱਗੀ, ਫਿਰ ਮੈਂ ਹੋਰ ਪਾਤੀ। ਪਾਣੀ ਜਮਾ ਨਹੀਂ ਪਾਇਆ, ਦੇਖੋ ਫਿਰ ਵੀ ਪਾਣੀ ਛੁੱਟ ਗਿਆ। ਬਸ ਪੇਠਾ ਹੁਣ ਬਣ ਜਾਣਾ ਆਪਣਾ, ਤੇਲ ਥੋੜਾ ਜ਼ਿਆਦਾ ਆ। ਟਾਈਮ ਤਾਂ 7:30 ਹੋ ਗਏ ਜੀ ਸ਼ਾਮ।
8।
8 ਵਜ ਗਏ।
ਹੋਰ।
ਟਾਈਮ ਦਾ ਅੱਜ ਮੈਨੂੰ ਧਿਆਨ ਨਹੀਂ ਤਾ, ਕਿਉਂਕਿ ਅੱਜ ਨਾ ਮੈਂ ਰੋਟੀ ਦਾ ਵੀ ਕਦ ਲੇਟ ਬਣਾਈ ਆ, ਇਸ ਕਰਕੇ ਨਾਲ ਦੀ ਨਾਲ ਬਸ ਰੋਟੀ ਬਣਾਈ ਹੈ, ਜਦੋਂ ਨਾਲ ਦੀ ਨਾਲ ਹੁਣ ਦੇਣ ਲੱਗੀ ਪਾ ਪਾ ਕੇ। ਇੱਧਰ ਆਪਾਂ ਸਾਰੀ ਕੌਲੀ 'ਚ ਪਾ ਲਈ ਜੀ ਸਬਜ਼ੀ। ਯੂਵੀ ਦੀ ਨਾ ਸਬਜ਼ੀ ਜੋ ਵੀ ਥੋੜੀ ਜਿਹੀ ਪਾਉਂਗੀ ਆ, ਦੇਖੋ ਬਸ ਯੂਵੀ ਨੇ ਆਹੀ ਖਾਣੀ ਹੈ ਪੇਠੇ ਦੀ ਸਬਜ਼ੀ, ਕਿਉਂਕਿ ਯੂਵੀ ਦੀ ਇਹ 'ਚ ਧਰਦੀ ਆ, ਫੁੱਫੜ ਦੀ ਇਹ 'ਚ ਧਰਦੀ ਆ। ਮੈਂ ਇਹ 'ਚ ਹੋਰ ਪਾਵਾਂ?
ਪਾ ਦੇ।
ਇਹ 'ਚ ਵੀ ਪਾ ਦੂੰਗੀ।
ਆ ਕਿਹਦੀ ਆ?
ਜਿਹਦੀ ਮਰਜ਼ੀ ਹੋਵੇ।
ਨਾ ਕਰਤਾ ਰੱਖਣੀ ਜਿਹੜੀ ਬਚ ਰਹੀ ਆ।
ਕਿਸੇ ਦੇ ਵੀ ਨਹੀਂ, ਜਿਹਨੇ ਖਾਣੀ ਸੀ ਖਾ ਲਓ। ਮੈਂ ਤੇ ਨਾ ਮਲਾਈ ਪਾ ਦਾਂ।
ਬਸ ਬਸ, ਠੀਕ ਆ।
ਚਲੋ, ਮਲਾਈ ਪਾ ਕੇ ਨਾ ਕੋਈ ਸਬਜ਼ੀ ਹੋਵੇ, ਚਾਹੇ ਸਬਜ਼ੀ ਕੋਈ ਮਰਜ਼ੀ ਹੋਵੇ, ਪਰ ਮਲਾਈ ਪਾ ਕੇ ਇੰਨੀ ਸਵਾਦ ਲੱਗਦੀ ਆ, ਬਹੁਤ ਸਵਾਦ। ਮੈਂ ਪਾਉਂਦੀ ਨਹੀਂ, ਮੈਂ ਆਪ ਨਹੀਂ ਖਾਂਦੀ, ਪਰ ਸਵਾਦ ਬਹੁਤ ਲੱਗਦੀ ਆ। ਜਿਹਦੀ ਸਬਜ਼ੀ 'ਚ ਨਾ ਮਲਾਈ ਔਰ ਮੱਖਣੀ ਪੈਂਦੀ ਆ, ਉਹਦੀ ਤਾਂ ਧੰਨ ਧੰਨ ਆ। ਕਿਉਂਕਿ ਮੈਂ ਖਾਂਦੀ ਆ, ਮੈਨੂੰ ਪਸੰਦ ਬਹੁਤ ਆ, ਪਰ ਕਿਆ ਕਰਾਂ, ਵਜਨ ਦਾ ਡਰ ਰਹਿੰਦਾ ਹਰ ਟਾਈਮ ਵਜਨ ਦਾ। ਫੁੱਫੜ ਜੀ ਦੀ ਤੇ ਬਾਕੀ ਯੁਵਰਾਜ ਦੀ, ਬੀਬੀ ਕੀ, ਇਹ ਜੈ। ਲੋ ਜੀ, ਅੱਜ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਦੁਬਾਰਾ ਨਾ ਸਵੇਰ ਹੋ ਗਈ, ਅਗਲੇ ਦਿਨ ਦੀ ਸਵੇਰ ਹੋ ਗਈ। ਦੁਬਾਰਾ ਸਵੇਰ ਨਹੀਂ ਹੋਈ, ਅਗਲੇ ਦਿਨ ਦੀ ਸਵੇਰ ਹੋਈ ਆ। ਤੇ ਕੱਲ੍ਹ ਮੈਂ ਵੀਡੀਓ ਰਾਤ ਨੂੰ ਬਸ ਇੱਦਾਂ ਹੀ ਐਂਡ ਕਰਤੀ ਸੀ, ਐਂਡ ਕੀਤਾ ਨਹੀਂ ਤਾਂ ਨਾ ਫਿਰ ਮੈਂ ਉਹ ਬਸ ਐਵੇਂ ਹੀ ਕੰਮ ਆਪਣਾ ਰੋਟੀ ਪਾਣੀ ਹੈ ਨਾ, ਉੱਥੇ ਤੱਕ ਵੀਡੀਓ ਖਤਮ ਕਰਤੀ ਸੀਗੀ। ਤੇ ਹੁਣ ਬਸ ਮੈਂ ਤੁਹਾਨੂੰ ਨਾ ਐਂਡ 'ਚ, ਬਸ ਆਹ ਵੀਡੀਓ ਦੇ ਐਂਡ 'ਚ ਆਹੀ ਦੱਸਣਾ ਚਾਹੁੰਦੀ ਆ ਵੀ ਜਿਹੜਾ ਪਹਿਲਾਂ ਦੇਖੋ ਵੀਡੀਓਜ਼ ਪਾਈਆਂ ਸੀਗੀਆਂ, ਉਹ ਆਪਣਾ ਮਾਮਲਾ ਹੈ ਜਿਹੜਾ ਉਹ ਖਤਮ ਹੋ ਚੁੱਕਿਆ। ਆਪਾਂ ਜੜ੍ਹ ਤੋਂ ਹੀ ਪੱਟ ਕੇ ਸੁੱਟਤਾ, ਕਿਉਂਕਿ ਰੋਜ਼-ਰੋਜ਼ ਨਾ ਹੁਣ ਆਪਾਂ ਇਹ ਗੱਲਾਂ ਨੂੰ ਲੈ ਕੇ ਆਪਾਂ ਦੁਖੀ ਨਹੀਂ ਹੋ ਸਕਦੇ। ਕਾਫੀ ਸਾਲ ਲੰਘ ਗਏ ਹਨਾ, ਦੁੱਖ ਦਰਦ 'ਚ ਕਾਫੀ ਲੰਘ ਗਏ। ਤੇ ਬਾਕੀ ਜਿਹੜਾ ਮਾਮਲਾ ਸੀਗਾ ਸਾਡਾ ਸਾਰਿਆਂ ਦਾ, ਸਾਰਿਆਂ ਦਾ ਹੀ ਹੋ ਗਿਆ, ਸਭ ਦਾ ਹੀ ਜੜ੍ਹ ਤੋਂ ਹੀ ਖਤਮ ਹੋ ਗਿਆ, ਕਿਉਂਕਿ ਰੋਜ਼-ਰੋਜ਼ ਕੋਈ ਇੰਨਾ ਦੁਖੀ ਨਹੀਂ ਹੁੰਦਾ ਹੈਗਾ। ਇੱਕ ਬੰਦੇ ਤੋਂ ਜਦੋਂ ਪਰੇਸ਼ਾਨ ਹੋਣਾ ਹਨਾ, ਆਪ ਤਾਂ ਮਤਲਬ ਜਿਹੜੇ ਵੀ ਵਿਰੋਧੀ ਉਹ ਹੁੰਦੇ ਨੇ, ਉਹ ਤਾਂ ਆਪ ਤਾਂ ਮਜ਼ੇ ਲੈਂਦੇ ਨੇ ਹਨਾ, ਖੁਸ਼ ਰਹਿੰਦੇ ਨੇ, ਤੇ ਦੂਜਿਆਂ ਨੂੰ ਟੈਨਸ਼ਨਾਂ 'ਚ ਜਾਣ ਕੇ ਪਾਉਣ ਦੀ ਕੋਸ਼ਿਸ਼ ਕਰਦੇ ਨੇ ਵੀ ਹਾਂ ਵੀ। ਬਾਕੀ ਮੇਨ ਸੀਗਾ ਜਿਹੜਾ ਵੀ ਹਾਂ ਵੀ ਕੱਲ੍ਹ ਮੈਂ ਬੋਲਿਆ ਸੀਗਾ ਵੀ ਕੁਛ ਲੋਕ ਹੈ ਜਿਹੜਾ ਮੇਰਾ ਕੁਛ 420 ਕਰਨ ਵਾਲੇ ਆ ਜਿਹੜੇ, ਉਹ ਮੇਰਾ ਚੈਨਲ ਡਿਲੀਟ ਕਰਾਉਣਾ ਚਾਹੁੰਦੇ ਨੇ। ਚੈਨਲ ਕੋਈ ਡਿਲੀਟ ਐਦਾਂ ਨਹੀਂ ਹੁੰਦੇ ਹੁੰਦੇ ਇਹ ਵੀ ਹਾਂ ਵੀ ਉਹ ਪਾਤਾ ਤਾਂ ਚੈਨਲ ਡਿਲੀਟ ਕਰਾ ਦਿਓ। ਉਮੀਦ ਤਾਂ ਪੂਰੀ ਲੈ ਕੇ ਆਏ ਤੇ ਵੀ ਚੈਨਲ ਹੀ ਖਤਮ ਕਰਾ ਦਿੰਦੇ ਆ, ਪਰ ਅਸੀਂ ਕਿਹੜਾ ਘੱਟ ਆ ਨਾ, ਜੇ ਇੱਟ ਮਾਰਦਾ ਤਾਂ ਪੱਥਰ ਨਾਲ ਜਵਾਬ ਦੇਣਾ ਪੈਂਦਾ ਵਾ। ਤਾਂ ਅਗਲੇ ਵੀ ਮੈਂ ਚੈਨਲ ਡਿਲੀਟ ਕਰਨ ਆਏ ਤੇ ਆਪੇ ਡਿਲੀਟ ਹੋ ਕੇ ਚਲੇ ਗਏ ਨਾ। ਬਾਕੀ ਆਪਾਂ ਨਾਮ ਨਹੀਂ ਲੈਂਦੇ ਹੈਗੇ, ਕਿਉਂਕਿ ਆਪਣਾ ਜਿਹੜੀ ਹੈ ਹਨਾ, ਉਹ ਇਹ ਗੱਲ ਤੇ ਵੀ ਹੋਇਆ ਵੀ ਆਪਾਂ ਨਾਮ ਨਹੀਂ ਲੈਣਾ। ਪਰ ਹਾਂ, ਕੋਈ ਕਿਸੇ ਨੂੰ ਇਹ ਵੀ ਨਹੀਂ ਦੱਸ ਸਕਦਾ ਵੀ ਵੀਡੀਓ ਕਿਸ ਤਰ੍ਹਾਂ ਪਾਉਣੀ ਆ, ਕਿਵੇਂ ਪਾਉਣੀ ਆ। ਮੈਨੂੰ ਵੀ YouTube ਬਾਰੇ ਸਾਰਾ ਕੁਝ ਪਤਾ ਹੈ। ਔਰ ਇੱਕ ਬੰਦਾ ਦੂਜੇ ਲੋਟ ਪਰੇਸ਼ਾਨ ਕਰੀ ਜਾਵੇ ਔਰ ਦੂਜਾ ਬੋਲੇ ਵੀ ਨਾ ਨਾ। ਚਲੋ ਕੋਈ ਗੱਲ ਨਹੀਂ, ਉਹ ਸਾਰੀਆਂ ਗੱਲਾਂ ਆਪਣੀਆਂ ਜਿਹੜੀਆਂ ਖਤਮ। ਸੋਚ ਸਮਝ ਕੇ ਨਾ, ਸਾਰਾ ਕੁਝ ਸੋਚ ਸਮਝ ਕੇ ਉਹ ਕਰਿਆ ਇਸ ਵਾਰ ਮੈਂ। ਤੇ ਅੱਗੇ ਜੋ ਵੀ ਕਰੂੰਗੀ ਉਹ ਵੀਡੀਓ 'ਚ ਨਹੀਂ, ਵੀਡੀਓ ਤੇ ਬਾਹਰ ਬਿਨਾਂ ਕਰੂੰਗੀ ਜੋ ਵੀ ਕਰੂੰਗੀ। ਅਗਲੀ ਵਾਰ ਜੇ ਕੋਈ ਇੱਟ ਮਾਰਨ ਦੀ ਕੋਸ਼ਿਸ਼ ਕਰੂਗਾ ਨਾ, ਪੱਥਰ ਦਾ ਜਵਾਬ ਮੈਂ ਵੀਡੀਓ ਤੇ ਬਿਨਾਂ ਹੀ ਦਊਂਗੀ। ਪਰ ਹਾਂ, ਜੋ ਵੀ ਹੈ ਅਸੀਂ ਸੁੱਖ ਸ਼ਾਂਤੀ ਨਾਲ ਆਪਣਾ, ਮੈਂ ਹੀ ਨਹੀਂ, ਸਾਰਿਆਂ ਨੇ, ਮਤਲਬ ਮੇਰੇ ਹੋਰ ਵੀ ਰਿਸ਼ਤੇਦਾਰ ਆ ਨਾ, ਸਾਰਿਆਂ ਨੇ, ਸਭ ਨੇ ਆਪਣਾ ਜੜ੍ਹ ਤੋਂ ਹੀ ਕੰਮ ਖਤਮ ਕਰਤਾ, ਕਿਉਂਕਿ ਕਿਸੇ ਦੇ ਟਾਈਮ ਖਰਾਬ ਨਹੀਂ ਕਰ ਸਕਦਾ ਹਨਾ। ਤੇ ਔਰ ਪਰੇਸ਼ਾਨ ਵੀ ਕਰਦੇ ਨੇ ਨਾਲੇ ਹਨਾ, ਪਰੇਸ਼ਾਨ ਵੀ ਹੋ ਰਹੇ ਤੇ ਕਿੰਨੇ ਸਾਲ ਹੋ ਗਏ ਉਹਨਾਂ ਨੂੰ, ਕਾਫੀ ਪਰੇਸ਼ਾਨੀਆਂ ਝੱਲ ਰਹੇ ਤੇ, ਤਾਂ ਇਹਨੂੰ ਖਤਮ ਕਰਨਾ ਹੀ। ਦੇਖੋ ਦੁਨੀਆ 'ਚ ਨਾ ਕਿੰਨੇ ਰਿਸ਼ਤੇ ਆ ਜਿਹੜੇ ਖਤਮ ਹੋ ਜਾਂਦੇ ਨੇ, ਟੁੱਟ ਜਾਂਦੇ ਨੇ। ਇਹਦੇ ਨਾਲ ਬਾਅਦ 'ਚ ਉਹਦੀ ਜ਼ਿੰਦਗੀ ਤਾਂ ਨਹੀਂ ਖਤਮ ਹੋ ਜਾਂਦੀ ਉੱਥੇ ਵੀ ਜ਼ਿੰਦਗੀ ਤਾਂ ਜਿਹੜੀ ਆ ਚੱਲਦੀ ਰਹਿੰਦੀ ਹੈ, ਚੱਲਦੀ ਰਹਿੰਦੀ ਹੈ। ਔਰ ਐਵੇਂ ਆ ਵੀ ਸੁਖੀ ਰਹੋ ਹਨਾ, ਦੂਜਿਆਂ ਨੂੰ ਸੁਖੀ ਰਹਿਣ ਦਿਓ। ਆਪਾਂ ਬਾਰ-ਬਾਰ ਇਹ ਗੱਲ ਦੀ ਅਪੀਲ ਕਰਦੇ ਆ। ਕੁਛ ਜਿਹੜੇ ਆ ਦੇਖੋ, ਜਿਨ੍ਹਾਂ ਨੂੰ ਸਾਰਾ ਪਤਾ ਮੈਂ ਕਿਹਦੇ ਬਾਰੇ ਗੱਲ ਕਰ ਰਹੀ ਹਾਂ, ਸਾਰੇ ਸਮਝ ਗਏ ਹੋਣੇ। ਤੇ ਬਾਕੀ ਜਿਹੜੇ ਸਮਝ ਗਏ ਤਾਂ ਵਧੀਆ ਏ। ਬਾਕੀ ਜਿਹੜੇ ਹਾਂ ਤਿੰਨ ਪਰਸਨ ਹੈਗੇ ਜਿਨ੍ਹਾਂ ਦੀ ਮੈਂ ਗੱਲ ਕਰਦੀ ਹਾਂ, ABC, ਬਾਕੀ ਉਹਨਾਂ ਦੇ ਨਾਲ ਹੋਰ ਜਿਹੜੇ ਉਹਨਾਂ ਦੇ ਸਾਥ ਦਿੰਦੇ ਨੇ ਜਾਂ ਉਹਨਾਂ ਦੇ ਹੋਰ ਮੈਂਬਰ ਨੇ ਹਨਾ, ਚਾਹੇ ਫੈਮਿਲੀ ਮੈਂਬਰ ਲਾ ਲਓ, ਕੋਈ ਵੀ ਲਾ ਲਓ, ABCDEF ਅੱਗੇ ਅੱਗੇ ਜਿੰਨੇ ਵੀ ਆ ਹਨਾ, ਆਪਾਂ ਸਾਰੇ ਹੀ ਦੇਖੋ ਜਿੰਨੇ ਵੀ ਆ, ਸਭ ਸਾਥ ਦੇਣ ਵਾਲੇ ਵੀ ਵਿੱਚੇ ਹੀ ਹੁੰਦੇ ਨੇ, 420 ਕਰਨ ਵਾਲਿਆਂ ਦੇ ਵਿੱਚੇ ਹੀ ਹੁੰਦੇ ਨੇ ਹਨਾ, ਨਾਲੇ ਹੁੰਦੇ ਨੇ, ਕਿਉਂਕਿ ਜਿਹੜਾ 420 ਕਰਨ ਵਾਲਿਆਂ ਦੇ ਸਾਥ ਦਿੰਦਾ ਨਾ, ਉਹ ਵਿੱਚੇ ਨਾਲੇ ਹੀ ਹੁੰਦਾ ਹੈ। ਇਸ ਕਰਕੇ ਇਹ ਗੱਲ ਮੈਂ ਬਾਰ-ਬਾਰ ਕਹੂੰਗੀ, ਆਪਾਂ ਤਾਂ ਦੇਖੋ ਉਹਨਾਂ 420 ਵਾਲਿਆਂ ਤੋਂ ਬਚ ਚੁੱਕੇ ਆ, ਆਪਣੀ ਹੁਣ ਜ਼ਿੰਦਗੀ ਵਧੀਆ ਜੀਵਾਂਗੇ, ਉਹਨਾਂ ਤੋਂ ਆਪਾਂ ਦੂਰ ਜਾ ਚੁੱਕੇ ਹਾਂ ਸਾਰੇ ਹੀ, ਸਾਰੇ ਹੀ ਇੱਧਰ ਹੋਰ ਵੀ ਆ ਜਿੰਨੇ ਵੀ, ਕਿਉਂਕਿ ਇੰਨਾ ਜ਼ਿਆਦਾ ਮੈਂਟਲੀ ਹਰਾਸਮੈਂਟ ਕੋਈ ਹੋ ਨਹੀਂ ਸਕਦਾ। ਪਰ ਹੁਣ ਹਾਂ, ਹੁਣ ਇੰਨਾ ਜ਼ਿਆਦਾ ਨਹੀਂ ਹੈਗੇ ਅਸੀਂ ਕਿ ਪਤਾ ਕੀ ਗੱਲ ਆ, ਜਦ ਤੱਕ ਬੰਦੇ ਨੂੰ ਡਰਾਉਂਦੇ ਰਹਿੰਦੇ ਆ, ਡਰਦਾ ਰਹਿੰਦਾ ਹੈ ਹਨਾ, ਡਰਾਉਂਦਾ। ਪਰ ਇਸ ਵਾਰ ਇੱਦਾਂ ਹੈ ਵੀ ਸਾਡਾ ਡਰ ਹੈ ਨਾ ਜਿਹੜਾ ਖਤਮ ਹੀ ਹੋ ਗਿਆ ਤਾ, ਡਰ ਹੀ ਚੱਕਿਆ ਗਿਆ ਤਾ ਵੀ ਆਪਾਂ ਹੁਣ ਇੱਟ ਦਾ ਜਵਾਬ ਪੱਥਰ ਨਾਲ ਦੇਣਾ ਸਿੱਖ ਗਏ ਤੇ ਆਪਣਾ ਡਰ ਹੀ ਖਤਮ ਹੋ ਗਿਆ ਤਾ ਪੂਰਾ। ਕਿਉਂਕਿ ਐਵੇਂ ਆ, ਜਦ ਤੱਕ ਡਰਦੇ ਰਹੋ ਤਾਂ ਪਿਆਰ ਨਾਲ ਨਾ ਡਰਦਾ ਰਹੂਗਾ, ਜੇ ਦੂਜੇ ਨੂੰ ਜ਼ਿਆਦਾ ਹੀ ਇੰਨਾ ਡਰਾਉਂਗੇ, ਇੰਨਾ ਡਰਾਊਂਗਾ ਵੀ ਉਹਦਾ ਡਰ ਹੀ ਚੱਕਿਆ ਜਾਂਦਾ ਹੈ। ਉਹ ਇਸੇ ਤਰ੍ਹਾਂ ਸਾਡਾ ਡਰ ਹੀ ਚੱਕਿਆ ਗਿਆ, ਖਤਮ ਹੀ ਹੋ ਗਿਆ ਵੀ ਹੁਣ ਆਪਾਂ ਕੁਛ ਛੱਡਣਾ ਹੀ ਨਹੀਂ ਕਿਸੇ ਦਾ। ਚੈਨਲ ਹੈ ਜਿਹੜਾ ਮੇਨ, ਉਹ ਐਵੇਂ ਉਹ ਮੈਂ ਬਾਰ-ਬਾਰ, ਹਾਂ ਮੈਨੂੰ ਇੱਕ ਕਮੈਂਟ ਜ਼ਰੂਰ ਆਉਂਦਾ ਵੀ ਤੁਸੀਂ ਇੱਕੋ ਗੱਲ ਬਾਰ-ਬਾਰ ਨਾ ਕਿਹਾ ਕਰੋ। ਹਾਂ ਮੇਰੀ ਵੀ ਹੈ, ਮੈਨੂੰ ਵੀ ਆਪਣੇ ਆਪ ਨੂੰ ਵੀ ਬਾਅਦ 'ਚ ਮੈਂ ਜਦ ਵੀਡੀਓ ਦੇਖਦੀ ਹਾਂ ਨਾ, ਮੈਂ ਆਹ ਜ਼ਰੂਰ ਉਹ ਕਰਦੀ ਹਾਂ ਵੀ ਮੈਂ ਬਾਰ-ਬਾਰ ਦੇਖਦੀ ਹਾਂ। ਤਾਂ ਇਸ ਕਰਕੇ ਅੱਜ ਤੋਂ ਬਾਅਦ ਨਾ ਜਿਹੜੇ ਵਲੌਗਸ ਆਉਣਗੇ ਸਾਰੇ, ਪਹਿਲਾਂ ਵੀ ਮੈਂ ਕਹਿ ਚੁੱਕੀ ਸੀ ਵੀ ਵਧੀਆ ਆਉਣਗੇ, ਮੈਂ ਵਧੀਆ ਆ ਵੀ ਰਹੇ ਤੇ ਮੈਂ ਕਿਸੇ ਦੀ ਕੋਈ ਗੱਲ ਵੀ ਨਹੀਂ ਕਰਨੀ, ਸਾਰੀ ਛੱਡਤੀ ਸੀਗੀ। ਪਰ ਹਾਂ, ਕਿਸੇ ਨੂੰ ਉਹਨਾਂ ਦੇ ਜਿਹੜੇ ਉਹਨਾਂ ਨੇ ਕੰਮ ਕੀਤੇ ਹੋਏ ਨੇ ਉਹਨਾਂ ਨੂੰ ਜਵਾਬ ਦੇਣਾ ਜ਼ਰੂਰੀ ਤਾਂ। ਝੂਠ ਫਰੇਬ ਤਾਂ ਉਹਨਾਂ ਪਰਸਨ 'ਚ ਜਿਹੜੇ ਹੋਰ ਪਰਸਨ ਹੈ ਇੰਨਾ ਭਰ ਗਿਆ ਉਹਨਾਂ 'ਚ ਝੂਠ ਫਰੇਬ ਵੀ ਦੂਜਿਆਂ ਨੂੰ ਕਹਿੰਦੇ ਨੇ ਰੱਬ ਦੇਖ ਰਿਹਾ, ਪਰ ਉਹ ਰੱਬ ਨਾ ਜਿਹੜੇ ਉਹ ABC ਵਾਲੇ ਪਰਸਨ ਆ ਨਾ, 420 ਵਾਲੇ, ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਰੱਬ ਹੀ ਨਹੀਂ ਦੇਖ ਰਿਹਾ। ਉਹਦੀ ਵਾਰੀ ਤਾਂ ਰੱਬ ਅੱਖਾਂ ਬੰਨ੍ਹ ਕੇ ਬੈਠਾ ਹੈ, ਉਹਨਾਂ ਨੂੰ ਕਿੱਥੇ ਦੇਖ ਰਿਹਾ, ਲੁੱਕ ਕੇ ਬਹਿ ਜਾਂਦਾ ਰੱਬ ਜਦ ਉਹਨਾਂ ਨੂੰ ਦੇਖਦਾ। ਰੱਬ ਤਾਂ ਹੋਰਾਂ ਨੂੰ ਹੀ ਦੇਖ ਰਿਹਾ, ਸਾਨੂੰ ਹੀ ਦੇਖ ਰਿਹਾ, ਹੋਰਾਂ ਨੂੰ ਤਾਂ ਦੇਖਦਾ ਹੀ ਨਹੀਂ ਹੈਗਾ ਹਨਾ। ਬਾਕੀ ਆਹ ਸੋਸ਼ਲ ਮੀਡੀਆ ਤੇ ਆਪਾਂ ਰੋਜ਼-ਰੋਜ਼ ਪਾਣਾ ਵੀ ਨਹੀਂ ਚਾਹੁੰਦੇ, ਬਸ ਬਾਰ-ਬਾਰ ਪਹਿਲਾਂ ਰਿਕੁਐਸਟਾਂ ਕੀਤੀਆਂ ਸੀਗੀਆਂ, ਚਲੋ ਰਿਕੁਐਸਟਾਂ ਦੂਜੇ ਲੋਟ, ਮੈਂ ਇਹ ਵੀ ਕਿਹਾ ਸੀ ਵੀ ਮੈਂ ਦੂਜੇ ਲੋਟ ਖਤਮ ਕਰੂੰਗੀ, ਉਹ ਵੀ ਖਤਮ ਕਰਤਾ ਆਪਾਂ, ਕਿਉਂਕਿ ਦੇਖੋ, ਰੱਬ ਦਾ ਦਿਆ ਸਾਰਾ ਕੁਛ ਆਪਣੇ ਕੋਲ, ਆਪਾਂ ਨੂੰ ਕਿਸੇ ਤੋਂ ਕੁਛ ਨਹੀਂ ਚਾਹੀਦਾ, ਨਾ ਆਪਾਂ ਕਿਸੇ ਤੋਂ ਕੁਛ ਲਿਆ। ਆਹ ਗੱਲ ਮੈਂ ਜ਼ਰੂਰ ਕਹੂੰਗੀ ਬਾਰ-ਬਾਰ ਵੀਡੀਓ 'ਚ ਵੀ ਆਪਾਂ ਕਿਸੇ ਤੋਂ ਕੁਛ ਨਹੀਂ ਲਿਆ। ਜਿਹੜੇ ਦੂਜੀ ਉਹ ਹੈ ਫੈਮਲੀਆਂ, ਉਹਨਾਂ ਤੋਂ ਆਪਾਂ ਕੁਛ ਨਹੀਂ ਲਿਆ। ਜਿਹੜਾ ਮੇਰੇ ਨਾਲ ਹੋਣਾ ਤਾਂ ਹਨਾ, ਉਹ ਪਹਿਲਾਂ ਹੀ ਹੋ ਚੁੱਕਿਆ ਤਾਂ ਉਹ ਅੱਜ ਵੀ ਹੋਇਆ ਵਾ ਏ, ਅੱਜ ਵੀ ਹੋਇਆ ਵਾ, ਚਿਰ ਹੋ ਗਿਆ ਆਪਾਂ ਬੰਦ ਹੀ ਕਰਤਾ ਤਾ। ਪਰ ਹਾਂ, ਜਿਹੜਾ ਫਰਾਡ ਕੀਤਾ ਹੋਇਆ, ਉਹ ਫਰਾਡ ਅੱਜ ਵੀ ਹੋਇਆ ਹੋਇਆ, ਕੱਲ੍ਹ ਵੀ ਹੈਗਾ, ਉਹ ਮੇਰੇ ਨਾਲ ਹੋਇਆ ਹੀ ਵੀ ਆ, ਹੋਇਆ ਬਈ ਆ, ਉਹ ਨਹੀਂ ਕਿਧਰੇ ਜਾਂਦਾ, ਫਰਾਡ ਹੋਇਆ ਵਾ। ਤੇ ਕਿਹਨਾਂ ਨੇ ਕੀਤਾ, ਉਹ ਵੀ ਸਾਰੀ ਦੁਨੀਆ ਜਾਣਦੀ ਆ ਜਾਂ ਦੇਖਣ ਵਾਲੇ ਸਭ ਕੁਝ ਜਾਣਦੇ ਨੇ, ਕੋਈ ਦੱਸਣ ਦੀ ਜ਼ਰੂਰਤ ਤਾਂ ਹੈ ਨਹੀਂ ਹੁਣ ਵੀ ਉਹ ਕਿਹਨੇ ਕੀਤਾ ਹਨਾ। ਉਹ ਆਪਣੇ ਨਾਲ ਹੋਇਆ ਵਾ, ਉਹ ਹਮੇਸ਼ਾ ਹੀ ਹੋਇਆ ਵਾ, ਉਹ 'ਚੋਂ ਆਪਾਂ ਨੂੰ ਕੁਛ ਨਹੀਂ, ਅੱਜ ਵੀ ਨਹੀਂ ਮਿਲਿਆ, ਕਦੇ ਵੀ ਨਹੀਂ ਮਿਲਣਾ, ਨਾ ਆਪਾਂ ਕਦੇ ਉਹ 'ਚੋਂ ਕੁਛ ਲੈਣਾ। ਬਸ ਆਪਾਂ ਨੂੰ ਉਹਨਾਂ ਨੇ ਅੱਜ ਤੱਕ ਸਿਰਫ ਮੈਨੂੰ ਚੁੱਪ ਰਹਿਣਾ ਹੀ ਸਿਖਾਇਆ ਤਾ, ਅੱਗੇ ਵੀ ਸਿਖਾਇਆ ਹੈ। ਬਸ ਹੁਣ ਉਹਨਾਂ ਨੇ ਕਿਹਾ ਵੀ ਅੱਜ ਤੋਂ ਬਾਅਦ ਬਸ ਕਿਸੇ ਦੀ ਕੋਈ ਗੱਲ ਨਹੀਂ ਕਰਨੀ, ਅਸੀਂ ਵੀ ਨਹੀਂ, ਆਪਾਂ ਵੀ ਨਹੀਂ ਕਰਨੀ। ਜਿਹੜਾ ਰਿਸ਼ਤਾ ਆਪਾਂ ਖਤਮ ਕਰਤਾ, ਉਹਦਾ ਹੁਣ ਆਪਾਂ ਆਪਣੀ ਜ਼ਿੰਦਗੀ 'ਚ ਵੀ ਜ਼ਿਕਰ ਨਹੀਂ ਕਰਨਾ। ਮੈਨੂੰ ਸਾਰਿਆਂ ਨੇ ਹੁਣ ਇਹ ਸਮਝਾਇਆ ਹੈ ਤੇ ਮੈਂ ਸਮਝਿਆ ਵੀ ਹੈ ਵੀ ਹੁਣ ਮੈਂ ਖੁਦ ਦੂਜਿਆਂ ਨੂੰ ਵੀ ਕਿਹਾ ਵੀ ਆਪਾਂ ਉਹ ਹੁਣ ਸਾਰੀ ਉਮਰ ਆਪਾਂ ਜਦ ਤੱਕ ਜਿਉਂਦੇ ਆ ਨਾ, ਆਪਾਂ ਉਹਨਾਂ ਦਾ ਰਿਸ਼ਤਿਆਂ ਦਾ ਜ਼ਿਕਰ ਤੱਕ ਨਹੀਂ ਕਰਨਾ। ਹੁਣ ਖਤਮ ਹੈ ਤਾਂ ਖਤਮ ਹੈ ਬਸ। ਤੇ ਬਾਕੀ ਕਿਉਂਕਿ ਐਡਾ ਬੜਾ ਮਾਨਸਿਕ, ਇਹ ਮਾਨਸਿਕ ਤੌਰ ਦੀ ਬਹੁਤ ਬੜੀ ਪਰੇਸ਼ਾਨੀ ਤੀ ਜਿਹੜੀ ਲਾ ਕੇ ਮਾਰੀ ਹੈ ਸਾਰਿਆਂ ਨੇ, ਬਹੁਤ ਜ਼ਿਆਦਾ ਪਰੇਸ਼ਾਨ ਤੇ, ਠੀਕ ਹੈ। ਕਿਸੇ ਨੂੰ ਰਿਸ਼ਤੇ ਚਾਹੀਦੇ ਹੁੰਦੇ, ਕਿਸੇ ਨੂੰ ਪੈਸਾ ਚਾਹੀਦਾ ਹੁੰਦਾ, ਮਨੀ ਚਾਹੀਦੀ ਹੁੰਦਾ ਨਾ, ਉਹ ਕਿਸੇ ਨੂੰ ਉਹ ਮਿਲ ਗਈ, ਮੈਨੂੰ ਰਿਸ਼ਤੇ ਮਿਲ ਗਏ। ਤੇ ਬਾਕੀ ਰਹੀ ਰਿਸ਼ਤਿਆਂ ਦੀ, ਮੈਨੂੰ ਸਾਰੇ ਪਿਆਰ ਕਰਦੇ ਨੇ, ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਦੇਖੋ, ਇਹ ਨਹੀਂ ਮੈਂ ਕਹਿ ਰਹੀ ਵੀ ਹਾਂ ਕਿਸੇ ਨੇ ਕਿਹਾ ਤਾਂ ਵੀ ਰਿਸ਼ਤੇਦਾਰੀ ਹੁਣ ਉਹ ਦੇਣਗੇ, ਸੰਧਾਰੇ ਦੇਣਗੇ, ਛੱਲੇ ਮੁੰਦੀਆਂ, ਛੱਲੇ ਮੁੰਦੀਆਂ ਦੇਣ ਨੂੰ ਕਿਸੇ ਨੇ ਹਲਵਾਈ ਨਹੀਂ ਬਿਠਾਇਆ, ਕਿਸੇ ਨੇ ਸੁਨਿਆਰਾ ਨਹੀਂ ਬਿਠਾਇਆ ਮੇਰੇ ਘਰੇ। ਉਹ ਸਾਰਾ ਕੁਛ ਅਸੀਂ ਆਪਣਾ ਹੀ ਖਾ ਰਹੇ ਹਾਂ, ਠੀਕ ਆ। ਔਰ ਜਿੱਥੇ ਤੱਕ ਦੇਣ ਦੀ ਗੱਲ ਹੈ, ਜੇ ਨਾ ਮੈਨੇ ਸਭ ਨੂੰ ਇੱਕੋ ਗੱਲ ਕਹੀ ਹੋਈ ਆ ਵੀ ਮੈਨੂੰ ਪਿਆਰ ਦੀ ਕਮੀ ਤੀ, ਸਾਨੂੰ ਪਿਆਰ ਬਸ ਉਹ ਦਿਓ, ਜਿਹਦਾ ਜਿੰਨਾ ਜੀ ਕਰਦਾ ਹੈ ਓਨਾ ਦਿਓ, ਠੀਕ ਹੈ। ਸਾਰਿਆਂ ਨੇ ਇਹ ਵੀ ਵੀ ਹਾਂ, ਜੇ ਅਸੀਂ ਆਪਣੀ ਧੀ ਬਣਾਇਆ ਤਾਂ ਸਾਰੇ ਰਿਸ਼ਤੇਦਾਰਾਂ ਨੇ ਕਿਹਾ, ਜੇ ਹੁਣ ਧੀ ਨੂੰ ਬਣਾਇਆ ਨਾ ਤਾਂ ਉਹਨੂੰ ਧੀ ਦੀ ਤਰ੍ਹਾਂ ਪੂਜਾਂਗੇ, ਐ ਨਹੀਂ ਵੀ ਛੱਲੇ ਮੁੰਦੀਆਂ ਪਵਾ ਲਓ ਜੀ, ਡੱਬੇ ਲੈ ਲਓ ਜੀ। ਔਖਾ ਸਮਾਂ ਆਇਆ ਤਾਂ ਭੈਣ ਭਾਈ ਪਤਾ ਨਹੀਂ ਕਿੱਧਰ ਚਲੇ ਗਏ। ਔਖੇ ਸਮੇਂ 'ਚ ਮੇਰੇ ਇਹਨਾਂ ਨੇ ਸਾਥ ਦਿਆ ਮੇਰਾ ਅੱਜ, ਜੇ ਅੱਜ ਬੈਠੀ ਆ ਤਾਂ ਨਾ, ਨਹੀਂ ਤਾਂ ਹੁਣ ਨੂੰ ਪਤਾ ਨਹੀਂ ਜਿਨ੍ਹਾਂ ਨੇ ਮਾਰ, ਨਹੀਂ ਤਾਂ ਨਾ ਦੂਜੇ ਤਾਂ ਐਂ ਕਹਿ ਰਹੇ ਤੇ ਵੀ ਇਹ ਕਦ ਖਤਮ ਹੋ ਜੇ, ਵੀ ਜਿਹੜੇ 420 ਕਰਨ ਵਾਲੇ ਆ ਉਹ ਤਾਂ ਐਂ ਕਹਿ ਰਹੇ ਸੀਗੇ ਵੀ ਇਹ ਖਤਮ ਹੀ ਹੋ ਜੇ, ਹਾਂ ਵੀ ਵਧੀਆ ਸਾਡਾ ਜਿਹੜਾ ਬਚ ਜੂਗਾ, ਵੀ ਸਾਡੇ ਲਈ ਉਹ ਰਹਿ ਜੂਗਾ ਉਹ ਸਾਰਾ ਕੁਝ। ਅੱਜ ਵੀ ਉਹਨਾਂ ਕੋਲ ਹੀ ਰਹਿ ਗਿਆ, ਆਪਾਂ ਛੱਡਤਾ, ਸਾਰਾ ਕੁਝ ਛੱਡਤਾ, ਉਹਨਾਂ ਲਈ ਦਾਨ ਕਰਤਾ, ਉਹਨਾਂ ਨੂੰ ਸਭ ਕੁਝ ਦਾਨ ਕਰਤਾ। ਤੇ ਬਾਕੀ ਨਾ ਦੇਖੋ, ਬਾਕੀ ਰਹੀ YouTube ਦੀ ਗੱਲ, ਮੈਨੂੰ ਪਤਾ ਹੈ ਇਹ ਤੇ ਕਿਸੇ ਦਾ ਨਾਮ ਨਹੀਂ ਲਿਆ ਜਾਂਦਾ, ਪਰ ਹਾਂ ਗੱਲ ਕਰਨ ਤੇ ਕੋਈ ਕਿਸੇ ਨੂੰ ਰੋਕ ਨਹੀਂ ਸਕਦਾ। ਇਹ ਲਾਸਟ ਵੀਡੀਓ ਤੀ ਮੇਰੀ, ਲਾਸਟ ਕਿਆ, ਪਹਿਲਾਂ ਵੀ ਲਾਸਟ ਪਾਈ ਤੀ, ਕਾਫੀ ਚਿਰ ਪਹਿਲਾਂ ਮੈਂ ਲਾਸਟ ਹੀ ਪਾਈ ਤੀ, ਪਰ ਹੁਣ ਮੈਨੂੰ ਪਰੇਸ਼ਾਨ ਜਿਹੜੀਆਂ ਗੱਲਾਂ ਕਹੀ ਦੀਆਂ ਨਾ, ਉਹਨਾਂ ਦਾ ਜਵਾਬ ਦੇਣਾ ਤਾਂ ਬਸ ਦੋ ਗੱਲਾਂ ਦਾ ਹੀ। ਹਾਂ, ਮੇਨ ਤਾਂ ਵੀ ਦੋ, ਵੀ ਕੋਈ ਉਰੇ ਹਲਵਾਈ ਨਹੀਂ ਕਿਸੇ ਨੇ ਬਿਠਾਇਆ ਇੰਨੇ ਸਾਲਾਂ 'ਚ, ਕਿਸੇ ਨੇ ਸੁਨਿਆਰਾ ਨਹੀਂ ਬਿਠਾਇਆ, ਠੀਕ ਹੈ। ਅਸੀਂ ਆਪਣੇ ਹੀ ਉਹ ਕਰ ਰਹੇ ਤੇ ਅੱਗੇ ਵੀ ਆਪਣੇ ਹੀ ਕਰਾਂਗੇ। ਤੇ ਜਿੰਨਾ ਰਿਸ਼ਤੇਦਾਰਾਂ ਤੇ ਪੁੱਗਦਾ ਹੈ, ਅਗਲੇ ਮੈਨੂੰ ਪਿਆਰ ਮੁਹੱਬਤ ਨਾਲ ਦੇਣਗੇ। ਮੇਰੇ ਲਈ ਮੇਨ ਹੈ ਜਿਹੜਾ ਉਹ ਮੇਰਾ ਔਖੇ ਟਾਈਮ 'ਚ ਉਹਨਾਂ ਨੇ ਮੇਰਾ ਸਾਥ ਦਿਆ, ਇਸ ਲਈ ਉਹਨਾਂ ਦਾ ਬਹੁਤ ਜ਼ਿਆਦਾ। ਅੱਜ ਤੋਂ ਬਾਅਦ ਅਸੀਂ ਫੋਨ ਤੇ ਤਾਂ ਕਿਆ, ਵੀਡੀਓ 'ਚ ਤਾਂ ਕਿਆ, ਅਸੀਂ ਨਾ ਜੇ ਚਾਰ ਇਕੱਠੇ ਵੀ ਹੋ ਕੇ ਬੈਠਾਂਗੇ, ਉੱਥੇ ਵੀ ਉਹਨਾਂ ਦਾ ਜ਼ਿਕਰ ਨਹੀਂ ਕਰਾਂਗੇ। ਬਸ ਅੱਜ ਦੇ ਬਾਅਦ ਸਾਡੀ ਆਹ ਜ਼ਿੰਦਗੀ ਆ ਤੇ ਵਧੀਆ ਖੁਸ਼ੀ-ਖੁਸ਼ੀ ਰਵਾਂਗੇ। ਤੇ ਹਾਂ, ਬਾਕੀ ਵੀਡੀਓ ਚੈਨਲ ਡਿਲੀਟ ਕਰਨ ਦੀ ਕਦੀ ਉਹ ਕਰਿਓ ਨਾ, ਕਿਉਂਕਿ ਇਹਨਾਂ ਦੇ ਰੂਲਸ ਦਾ ਮੈਨੂੰ ਵੀ ਪਤਾ ਏ, ਸਾਰਾ ਕੁਝ ਪਤਾ ਏ। ਜਦ ਕੋਈ ਵੀਡੀਓ ਪਾਉਂਦਾ ਤਾਂ ਪਰੇਸ਼ਾਨ ਹੁੰਦਾ ਨਾ, ਇਸ ਕਰਕੇ ਮੈਨੂੰ ਵੀ ਪਤਾ ਏ ਵੀ ਕਿਸੇ ਦਾ ਨਾਮ ਨਹੀਂ ਇਹ 'ਚ ਲੈਣਾ ਹੈਗਾ। ਕਿਸੇ ਮੈਨੂੰ ਸਾਰਾ ਕੁਝ ਸਮਝਾ ਕੇ, ਜਿਨ੍ਹਾਂ ਮੈਂ ਜਿੱਥੇ ਤੋਂ ਆਈ ਹਾਂ ਨਾ, ਆਪਣਾ ਕੰਮ ਕਰਕੇ ਕੱਲ੍ਹ ਪਰਸੋਂ ਨਿਬੇੜ ਕੇ, ਉੱਥੇ ਮੈਨੂੰ ਸਾਰਾ ਕੁਝ ਸਮਝਾ ਕੇ ਤੋਰਿਆ ਏ ਵੀ ਤੁਸੀਂ ਪਾ ਸਕਦੇ ਹੋ ਵੀਡੀਓ, ਕੋਈ ਚੱਕਰ ਨਹੀਂ, ਬਟ ਕਿਸੇ ਦਾ ਨਾਮ ਨਾ ਲਓ ਬਸ। ਸਾਰਾ ਕੁਝ ਮੈਂ ਐਵੇਂ ਹੀ ਨਹੀਂ ਹੁਣ ਅੱਜ ਕਰ ਰਹੀ, ਸਾਰਾ ਕੁਝ ਨਿਬੇੜ ਕੇ ਆਈ ਹਾਂ। ਬਸ ਅੱਜ ਤੋਂ ਬਾਅਦ ਆਪਾਂ ਸੋਹਣੀ ਸੋਹਣੀਆਂ ਵੀਡੀਓਜ਼। ਹਾਂ, ਜੇ ਦੁਬਾਰਾ ਉਹ ਕਰਨਗੇ ਨਾ, ਫੇਰ ਇੱਟ ਮਾਰਨ ਦੀ ਕੋਸ਼ਿਸ਼ ਕਰਨਗੇ, ਫਿਰ ਉਹਦਾ ਜਵਾਬ ਕਿੱਥੇ ਮਿਲੂਗਾ? ਫਿਰ ਆਪਾਂ ਕੱਲੇ ਕੱਲੇ ਨੂੰ, ਕਿਉਂਕਿ ਮੈਨੂੰ ਸਮਝਾ ਕੇ ਜਿਨ੍ਹਾਂ ਨੇ ਮੈਨੂੰ, ਜਿੱਥੇ ਕੰਮ ਹੁੰਦੇ ਨੇ ਨਾ, ਪਰਸੋਂ ਆਪਾਂ ਜਾ ਕੇ ਆਏ ਹਾਂ, ਉੱਥੇ ਉਹਨਾਂ ਨੇ ਮੈਨੂੰ ਸਾਰਾ ਕੁਝ ਸਮਝਾਤਾ ਵੀ ਤੁਸੀਂ ਕੀ ਕੁਛ ਕਰ ਸਕਦੇ ਹੋ, ਕੀ ਤੁਸੀਂ ਕਰਨਾ ਹੈ, ਜਿਹੜੀ ਵੀ ਜੇ ਤੁਹਾਨੂੰ ਕੋਈ ਪਰੇਸ਼ਾਨ ਕਰਦਾ, ਇਹਦਾ ਹੱਲ ਆਹ ਏ। ਮੈਨੂੰ ਉਹਨਾਂ ਨੇ ਹੱਲ ਦੇ ਕੇ ਤੋਰਿਆ ਏ, ਐਵੇਂ ਨਹੀਂ ਮੈਂ ਆਈ ਹੈਗੀ, ਉਹਨਾਂ ਨੇ ਹੱਲ ਦੇ ਕੇ ਤੋਰਿਆ ਏ ਵੀ ਕਿਸੇ ਵੀ ਗੱਲ ਦਾ ਹੱਲ ਇੱਦਾਂ ਨਿਕਲੂਗਾ, ਇਸ ਤਰ੍ਹਾਂ ਨਹੀਂ। ਇਸ ਕਰਕੇ ਆਪਾਂ ਉਹਦਾ ਪਤਾ ਹੈ ਮੈਨੂੰ ਕਿਆ ਹੱਲ ਹੈਗਾ ਏ। ਇਸ ਕਰਕੇ ਹੁਣ ਜਿਹੜਾ ਇਹ ਵੀਡੀਓ ਤੇ ਬਿਨਾਂ ਹੱਲ ਕਰਾਂਗੇ, ਨਹੀਂ ਤਾਂ ਬਸ ਅੱਜ ਦਾ ਆਪਣਾ ਵੀਡੀਓ ਆਪਣਾ ਖਤਮ। ਤਾਂ ਦੇਖੋ ਅੱਜ ਆ ਇਸ ਵੀਡੀਓ 'ਚ ਖਤਮ ਆ, ਸਾਰਾ ਕੁਝ ਖਤਮ ਆ, ਜਿਹੜਾ ਕੁਝ ਬੋਲ ਕਹਿਤਾ ਇੱਥੇ ਹੀ ਖਤਮ ਆ। ਇਹ ਤੋਂ ਬਾਅਦ ਆਪਣਾ ਕੁਝ ਵੀ ਸੋਸ਼ਲ ਮੀਡੀਆ ਤੇ ਇਹੋ ਜਿਹੀ ਕੋਈ ਗੱਲ ਆਉਣੀ ਨਹੀਂ ਹੈਗੀ, ਨਾ ਅਸੀਂ ਕਰਨਾ ਚਾਹੁੰਦੇ ਆ। ਬਸ ਚੁੱਪ ਕਰਕੇ ਵੀਡੀਓ ਦੇਖਦੇ ਰਹੋ ਸ਼ਾਂਤੀ ਨਾਲ, ਪਿਆਰ ਨਾਲ। ਨਹੀਂ ਦੇਖਣੀ ਨਾ ਦੇਖੋ, ਅੱਖਾਂ ਬੰਦ ਕਰ ਲਓ, ਅਨਸਬਸਕ੍ਰਾਈਬ ਕਰ ਦਿਓ, ਚੁੱਪ ਕਰਕੇ ਦੇਖੀ ਜਾਓ। ਧੜਕਣਾਂ ਵਧਾਉਣ ਦੀ ਕੋਈ ਲੋੜ ਨਹੀਂ ਹੈਗੀ। ਇਹ ਤਾਂ ਵੀਡੀਓਜ਼ ਐਵੇਂ ਹੀ ਪੈਂਦੀਆਂ ਰਹਿਣਗੀਆਂ। ਉਹ ਤਾਂ ਇੱਦਾਂ ਹੈ, ਇੱਕ ਡਿਲੀਟ ਹੋ ਜਾਊਗਾ, ਅਗਲਾ ਕੱਲ੍ਹ ਨੂੰ ਦੂਜਾ ਬਣਾ ਲੂਗਾ, ਇਹਦਾ ਕੋਈ ਚੱਕਰ ਨਹੀਂ ਹੈਗਾ, ਇਹਦਾ ਦੂਜਾ ਬਣ ਜਾਊਗਾ, ਪਰ ਇਹ ਡਿਲੀਟ ਹੋਣੇ ਕਾ ਵੀ ਨਹੀਂ, ਠੀਕ ਹੈ ਨਾ? ਇਸ ਲਈ ਧੜਕਣਾਂ ਵਧਾਉਣ ਦੀ ਜਗ੍ਹਾ ਚੁੱਪ ਕਰਕੇ ਆਪਣਾ ਹੱਸੀ ਖੁਸ਼ੀ ਵੀਡੀਓ ਦੇਖੋ। ਨਹੀਂ ਦੇਖਣੀਆਂ, ਅੱਖਾਂ ਬੰਦ ਕਰ ਲਓ, ਫੋਨ ਹੀ ਬੰਦ ਕਰ ਦਿਓ, ਫੋਨ ਨੂੰ ਕੰਧ ਨਾਲ ਮਾਰੋ ਚੱਕ ਕੇ ਪਰਾਂ, ਨਹੀਂ ਨਿਆਣਿਆਂ ਨੂੰ ਖੇਡਣ ਨੂੰ ਦੇ ਦਿਓ, ਦਾਨ ਕਰ ਦਿਓ। ਵੈਸੇ ਵੀ ਹੁਣ ਫੇਰ ਫੋਨ ਸਭ ਦੇ ਆ ਜਿਹੜੇ ਵਿਹਲੇ ਹੋ ਚੁੱਕੇ ਆ। ਤਾਂ ਬਸ ਇੱਥੇ ਤੱਕ ਵੀਡੀਓ ਹੈ, ਹੁਣ ਅਗਲੇ ਵਧੀਆ ਜਿਹੇ ਵਲੌਗ 'ਚ ਮਿਲਾਂਗੇ।